ਜਿੱਥੇ ਚੀਜ਼ਾਂ ਸੁੱਟ ਦਿੰਦੀਆਂ ਵਾ ਨਾ, ਮੁੜ ਕੇ ਪਤਾ ਨਹੀਂ ਹੁੰਦਾ ਵੀ ਚੁੱਕਣੀਆਂ ਵਾ। ਜਾ ਕੇ ਮਹਾਰਾਣੀਆਂ ਟਾਈਮ ਦੇ ਨਾਲ ਏਸੀ ਛੱਡ ਕੇ ਤੇ ਪੈ ਜਾਂਦੀਆਂ ਲੰਮੇ। ਬਿੱਲ ਇਹਨਾਂ ਦੇ ਪਿਓ ਨੇ ਦੇਣਾ ਵਾ। ਮੈਂ ਹੀ ਸਾਂਭਣੀ, ਜਦੋਂ ਵਿਛਾਉਣੀਆਂ ਹੁੰਦੀਆਂ ਕਿਤੇ ਫਿਰ ਲੱਭਦੀਆਂ ਨਹੀਂ ਗੀਆਂ। ਲੈ, ਸੁੱਖ ਨਾਲ ਮੇਰੀ ਧੀ ਦਾ ਫੋਨ ਆ ਗਿਆ ਵਾ। ਹੈਲੋ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹਾਂ ਪੁੱਤ, ਮੈਂ ਠੀਕ ਠਾਕ, ਤੂੰ ਆਪਣਾ ਸੁਣਾ, ਠੀਕ ਵਾ ਨਾ? ਅੱਛਾ ਅੱਛਾ, ਚੱਲ ਫਿਰ ਤੇ ਵਧੀਆ। ਤੇ ਫਰੂਟ ਖਾਣੀ ਹੁੰਨੀ ਆ? ਅੱਛਾ, ਲੈ ਫਿਰ ਤੇ ਮੈਨੂੰ ਫਿਕਰ ਕਰਨ ਦੀ ਕੋਈ ਲੋੜ ਹੀ ਨਹੀਂ ਹੈ। ਆਹੋ, ਠੀਕ ਆ, ਠੀਕ ਆ, ਠੀਕ ਆ। ਓਦਾਂ ਨਾ ਅਮਨ, ਇੱਕ ਗੱਲ ਕਵਾਂ, ਹੁਣ ਨਾ ਤੇਰੇ ਵੱਲੋਂ ਮੈਨੂੰ ਕੋਈ ਗੱਲ ਨਹੀਂ ਗੀ, ਮੈਂ ਪੂਰੀ ਖੁਸ਼ ਵਾਂ। ਬਸ ਆੜੀ ਮੇਰੇ ਨੋਹਾਂ ਵਾ ਨਾ, ਇਹਨਾਂ ਤੋਂ ਮੈਂ ਬੜੀ ਤੰਗ ਵਾਂ। ਹੋਰ ਪਰ ਚੱਲ ਇੱਕ ਗੱਲ ਦਾ ਦਿਲ ਨੂੰ ਸਕੂਨ ਵਾ ਕਿ ਮੇਰੀ ਧੀ ਸੌਖੀ ਆ। ਹਾਂ, ਇਹਨਾਂ ਬਲਾਵਾਂ ਨੂੰ ਮੈਂ ਕੀ ਕਹਿਣਾ, ਦਫਾ ਹੋਣ ਜਾ ਕੇ। ਅੱਛਾ ਅੱਛਾ, ਚੂੜਾ ਵਧਾਤਾ। ਅੱਛਾ, ਤੇ ਇੱਕ ਗੱਲ ਦੱਸ, ਤੇਰੀ ਆਪਣੀ ਤੇ ਨਨਾਣ ਹੈ ਨਹੀਂ ਕੋਈ, ਤੇ ਤਾਏ ਚਾਚੇ ਦੀ ਕੁੜੀ ਨੂੰ ਕਿਹਾ ਸੀ? ਹੈਂ? ਤੇਰੀ ਸੱਸ? ਹਾਏ ਵੇ ਮੇਰਿਆ ਰੱਬਾ, ਨੀ ਇਹ ਬਹੁਤੀ ਤੇਜ਼ ਵਾ ਸੱਚੀ। ਪਤਾ ਕੀ ਗੱਲ ਵਾ, ਚਤਰੋ ਵਾ ਚਤਰੋ, ਇਹਦਾ ਇਰਾਦਾ ਇਹ ਹੋਣਾ ਵਾ ਵੀ ਸਗਨ ਦੇਣਾ ਪਊਗਾ ਜੇ ਕਿਸੇ ਨੂੰ ਸੱਦਾਂਗੇ ਤੇ, ਤੇ ਘਰ ਦਾ ਘਰ ਹੀ ਰੱਖ ਲਿਆ ਸਭ ਕੁਛ। ਹੈ ਬੜੀ ਚਲਾਕ ਈ ਓਏ, ਜਿੱਦਾਂ ਮਰਜ਼ੀ ਆ। ਅੱਛਾ ਅੱਛਾ, ਤੇਰੇ ਨਾਲ ਚੰਗੀ ਰਹਿੰਦੀ ਆ ਨਾ? ਅੱਛਾ, ਨਹੀਂ ਹੁਣ ਉਹਨੂੰ ਪਤਾ ਵਾ ਕਿ ਸਾਡੇ ਘਰ ਵੀ ਜਦੋਂ ਆਉਣਾ ਵਾ, ਖੇਡ ਖਿਡਾਉਣਾ ਆਉਣਾ ਵਾ, ਚੱਲ ਖੇਡਿਆ ਕਰਾਂਗੇ। ਆਹੋ, ਤਾਂ ਹੀ ਤੇ ਸਾਰਾ ਟੱਬਰ ਤੇਰੇ ਅੱਗੇ ਪਿੱਛੇ ਤੁਰਿਆ ਫਿਰਦਾ ਹੁਣ। ਓਦਾਂ ਨਾ ਅਮਨ, ਮੈਨੂੰ ਤਾਂ ਹਾਸਾ ਹੀ ਆਉਣ ਡਿਆ ਵਾ ਵੀ ਤੇਰੀ ਸੱਸ ਦੇ ਕੰਮ ਵੇਖ ਲੈ ਕਿੱਦਾਂ ਦੇ ਆ। ਹੋਰ ਕੀ, ਬਹੁਤੀ ਤੇਜ਼ ਜਨਾਨੀ ਆ ਲੈ ਵੀ। ਹਾਂ ਅਮਨ, ਤੇਰਾ ਪਿਓ ਆਇਆ ਈ ਓ, ਤੇ ਮੈਂ ਨਾ ਪਾਣੀ ਪੂਣੀ ਦੇ ਲਾਂ ਤੇ ਤੈਨੂੰ ਬਾਅਦ ਚ ਫੋਨ ਕਰੂੰਗੀ ਹੁਣ ਮੈਂ। ਚੰਗਾ ਫਿਰ, ਚੰਗਾ, ਸਤਿ ਸ੍ਰੀ ਅਕਾਲ।
ਆ ਗਏ ਜੀ?
ਆਹੋ, ਆ ਹੀ ਜਾਣਾ ਸੀ।
ਤੇ ਕਢਾ ਲਿਆਂਦੇ ਪੈਸੇ?
ਓਏ ਆਹੋ, ਫਿਰ ਮੁੰਡਾ ਕਹਿਣ ਡਿਆ ਸੀ, ਫਿਰ ਜਾਣਾ ਤੇ ਪੈਣਾ ਸੀ ਕਿਸੇ ਨਾ ਕਿਸੇ ਪਾਸੇ।
ਚੱਲ ਕੋਈ ਨਹੀਂ, ਦੇ ਦੋ ਫਿਰ।
ਹਾਂ।
ਮੇਰੀ ਗੱਲ ਸੁਣੋ।
ਹਾਂ ਨਾ।
ਤੁਹਾਡੀ ਧੀ ਦਾ ਫੋਨ ਆਇਆ ਸੀਗਾ।
ਅੱਛਾ।
ਆਹੋ।
ਕੀ ਗੱਲ, ਠੀਕ ਠਾਕ ਆ?
ਬੜੀ ਖੁਸ਼। ਆਹੋ, ਠੀਕ ਵਾ।
ਹੈਂ?
ਖੁਸ਼ੀ ਬੜੀ ਆ ਤੇ।
ਹਾਂ।
ਆਂਦੀ ਮੰਮੀ ਦੋਵੇਂ ਨਾ ਮਾਂ ਪੁੱਤ ਮੇਰੇ ਅੱਗੇ ਪਿੱਛੇ ਫਿਰਦੇ ਆ ਹੁਣ।
ਨਹੀਂ, ਠੀਕ ਆ।
ਕਦੀ ਫਰੂਟ ਕੱਟ ਕੇ ਲੈ ਆਉਂਦੇ ਆ, ਕਦੀ ਕੁਛ, ਕਦੀ ਕੁਛ।
ਗੱਲ ਦੱਸਾਂ ਜੀਵਨ ਕੀ ਆ ਵੀ ਬੰਦਾ ਆਪਣੀ ਜ਼ਬਾਨ ਅੰਦਰ ਰੱਖੇ ਨਾ ਤੇ ਸਾਰੇ ਕੰਮ ਹੋ ਜਾਂਦੇ ਆ, ਠੀਕ ਨੀ?
ਆਂਦੀ।
ਆਪਣੀ ਧੀ ਨੂੰ ਸਿਰਫ ਇਹੋ ਹੀ ਅਕਲ ਦੇਣੀ ਵੀ ਬੋਲਣਾ ਨਹੀਂ ਕਿਤੇ ਗਾੜੀ ਬਸ।
ਉਹ ਨਹੀਂ ਬੋਲਦੀ ਬਾਬਾ।
ਕਿਉਂਕਿ ਜਿਹੜਾ ਬੰਦਾ ਬੋਲਦਾ ਵਾ ਨਾ, ਉਹ ਮੁੜ ਕੇ ਸਹੀ ਹੈ, ਲੋਕੀ ਉਹ ਤੋਂ ਨਫ਼ਰਤ ਕਰਨ ਲੱਗ ਪੈਂਦੇ।
ਗੱਲ ਤਾਂ ਤੁਹਾਡੀ ਸੱਚੀ ਆ। ਤੇ ਆਪਣੀ ਕੁੜਮਣੀ ਦੀ ਗੱਲ ਸੁਣ ਲਓ।
ਉਹਨੇ ਕੀਤਾ?
ਆਂਦੀ ਵੀ ਮੰਮੀ ਚੂੜਾ ਵਧਾਇਆ।
ਅੱਛਾ।
ਹੈਂ, ਤੇ ਮੈਂ ਕਿਹਾ ਵੀ ਫਿਰ ਤੇ ਨਨਾਣ ਹੈ ਨਹੀਂ ਤੇਰੀ ਕੋਈ ਆਪਣੀ?
ਆਹੋ।
ਤੇ ਚਾਚੇ ਦੀ ਕੋਈ, ਤਾਏ ਦੀ ਕੋਈ ਧੀ ਸੱਦੀ ਸੀਗੀ।
ਹੈਂ?
ਆਂਦੀ ਮੰਮੀ ਕਿੱਥੋਂ, ਮੇਰੀ ਸੱਸ ਆਪ ਹੀ ਬਹਿ ਗਈ।
ਅੱਛਾ।
ਹੈਂ, ਤੇ ਮੇਰਾ ਤੇ ਹੱਸ ਹੱਸ ਕਦੋਂ ਦਾ ਬੁਰਾ ਹਾਲ ਹੋਣ ਡਿਆ ਵਾ ਵੀ ਕਿੱਡੀ ਤੇਜ਼ ਵਾ। ਹੈਂ, ਤੇ ਘਰ ਦਾ ਸਗਨ ਘਰ 'ਚ ਹੀ ਰਹਿ ਜੇ।
ਚੱਲ ਕੋਈ ਨੀ। ਉਹ ਚੱਲ ਯਾਰ, ਮੇਰੀ ਗੱਲ ਸੁਣ, ਉਹਨਾਂ ਦੇ ਘਰ ਦਾ ਮਾਮਲਾ ਵਾ, ਤੂੰ ਨਾ ਕਿਸੇ ਨਾਲ ਮਾੜੀ ਚੰਗੀ ਕਰੀ ਵੀ ਉਹ ਹੀ ਉਹ ਜੇ।
ਉਹ ਮੈਂ ਕੋ ਕਰਨੀ ਆ?
ਜੇ ਸਾਰੇ ਜਣੇ ਖੁਸ਼ ਵਾ ਨਾ, ਉਹਨਾਂ ਨੂੰ ਆਪਣਾ ਕੰਮ ਕਰਨ ਦੇ ਜਿਸ ਤਰ੍ਹਾਂ ਕਰਦੇ।
ਮੈਂ ਉਹਨਾਂ ਨੂੰ ਕੀ ਕਹਿਣ ਡਈ ਆ? ਮੈਂ ਤਾਂ ਉਹਦਾ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਹੀ ਦੱਸੀ ਆ ਵੀ ਏਡੀ ਤੇਜ਼ ਵਾ ਵੀ ਵੇਖ ਲਓ ਵੀ ਬਾਹਰ ਨਹੀਂ ਉਹ ਕਿਸੇ ਨੂੰ ਪੈਸਾ ਦਿੰਦੀ।
ਉਹ ਚੱਲ ਯਾਰ।
ਹੈਂ?
ਉਹ ਮੇਰੀ ਗੱਲ ਸੁਣ, ਜੇ ਬਾਹਰ ਨਹੀਂ ਨਾ ਕਿਸੇ ਨੂੰ ਪੈਸਾ ਦਿੰਦੇ, ਤਾਂ ਹੀ ਥੋੜੀ ਬਹੁਤੀ ਜ਼ਮੀਨ ਜਮਾਨ ਲੈ ਲੈਂਦੇ ਆ।
ਹਾਂ।
ਠੀਕ ਨੀ? ਤੇ ਜੇ ਬੰਦਾ ਏਡਾ ਦਾਨੀ ਹੋਵੇ ਤੇ ਘਰ ਲਟਾ ਕੇ ਬਹਿ ਜਾਣ।
ਚੱਲ ਵਧੀਆ ਵਾ, ਉਹਦਾ ਇੱਕ ਗੱਲ ਠੀਕ ਵਾ ਵੀ ਸਾਡੀ ਧੀ ਸੌਖੀ ਆ, ਹੁਣ ਨੀ ਮੈਨੂੰ ਫਿਕਰ ਕੋਈ ਵੀ। ਆ ਚੱਲ ਦੇ ਦੋ ਪੈਸੇ ਉਹਨੂੰ ਸਨੀ ਨੂੰ, ਦੇਵੇ ਆਪਣੇ ਸਹੁਰਿਆਂ ਨੂੰ।
ਚੱਲ ਕੋਈ ਨਹੀਂ। ਤੂੰ ਨਾ ਹੁਣ ਨਾ ਬਹੁਤਾ ਕੋਈ ਗੱਲਬਾਤ ਨਾ ਕਰੀ, ਤੈਨੂੰ ਤੇਰਾ ਸੁਭਾਅ ਵਾ ਨਾ ਗੱਲ ਕਰਨ ਦਾ।
ਮੈਂ ਕਾਹਦੀ ਗੱਲ ਕਰਨੀ? ਚੰਗਾ, ਮੇਰਾ ਸੁਭਾਅ।
ਚੰਨੀ ਪੁੱਤ।
ਹਾਂਜੀ ਡੈਡੀ।
ਹੋਣ ਡਿਆ ਤਿਆਰ?
ਹਾਂਜੀ, ਹਾਂਜੀ।
ਮੇਰੀ ਗੱਲ ਸੁਣ।
ਹਾਂਜੀ।
ਆ ਲੈ ਫੜ ਪੈਸੇ, 15,000 ਰੁਪਈਆ ਈ ਓ, ਹੈਂ?
ਠੀਕ।
ਤੇ ਜਾ ਕੇ ਤੇ ਫੜਾ ਆ ਟਾਈਮ ਨਾਲ, ਹੈਂ?
ਹਾਂ, ਮੈਂ ਫੜਾ ਆਉਣਾ।
ਆਹੋ।
ਠੀਕ।
ਹੁਣ ਜਾਣਾ ਕਿ ਜਾਂ ਠਹਿਰ ਕੇ?
ਨਹੀਂ, ਨਹੀਂ, ਚੱਲਿਆ ਮੈਂ।
ਅੱਛਾ, ਅੱਛਾ।
ਲੋੜ ਹੋਣੀ ਅਗਲਿਆਂ ਨੂੰ, ਮੈਂ ਚੱਲ ਫੜਾ।
ਓਏ ਆਹੋ, ਚਲੋ ਯਾਰ, ਕਿਹਦੀ ਗਰਜ ਹੋ ਜੂਗੀ।
ਆਹੋ, ਚਲੋ ਠੀਕ ਆ।
ਤਾਂ ਹੀ ਕਹਿੰਦੇ ਫੋਨ ਕੀਤਾ ਜੇ ਕੋਈ, ਹੈਂ?
ਤਾਂ ਹੀ, ਤਾਂ ਹੀ ਕਿ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਉਣਾ ਫਿਰ ਮੈਂ, ਠੀਕ ਆ।
ਕੋਈ ਨਹੀਂ, ਕੋਈ ਨਹੀਂ, ਜਾ, ਜਾ।
ਸਰਨ।
ਆ ਗਏ ਤੁਸੀਂ?
ਆਹੋ।
ਤੇ ਕੀ ਆਂਦੇ ਡੈਡੀ ਫਿਰ? ਆਜੋ, ਬਹਿ ਜਾਓ।
ਡੈਡੀ ਨੇ ਕੀ ਕਹਿਣਾ ਵਾ, ਡੈਡੀ ਆ ਗਏ ਆ।
ਹਾਂ।
ਤੇ ਰੁਪਈਆ 15,000 ਦਿੱਤਾ ਮੈਨੂੰ।
ਅੱਛਾ।
ਆਹੋ।
ਤੇ ਹੁਣ ਕਿੱਦਾਂ ਕਰਨੀ ਫਿਰ? ਉਹ ਤੇ 20,000 ਕਹਿੰਦੇ ਸੀਗੇ।
ਚੱਲ ਕੋਈ ਨਹੀਂ, ਪੰਜ ਮੈਂ ਪਾ ਲੈਣਾ ਕੋਲੋਂ।
ਚੱਲ ਵੇਖ ਲਿਓ।
ਆਹੋ। ਉਹ ਤੈਨੂੰ ਪਤਾ ਉਧਰ ਰਮਨ ਨੂੰ ਦਿੱਤੇ ਆ ਨਾ ਪੈਸੇ, ਉਹਦੇ ਕਰਕੇ ਹੱਥ ਬੜਾ ਟਾਈਟ ਵਾ। ਤੇ ਫਿਰ ਵੀ ਚੱਲ ਡੈਡੀ ਨੇ ਕਿਤੋਂ ਫੜ ਕੇ ਲਿਆਂਦੇ, ਪਤਾ ਨਹੀਂ ਹੁਣ।
ਚੱਲ ਉਹ ਤੇ ਕੋਈ ਗੱਲ ਨਹੀਂ, ਮੰਮੀ ਤੇ ਨਹੀਂ ਕੋਈ ਕਹਿੰਦੀ?
ਮੰਮੀ ਨੇ ਕੀ ਕਹਿਣਾ?
ਮੈਂ ਉਹਨਾਂ
ਡੈਡੀ ਨੂੰ ਪੁੱਛਿਆ ਮੈਂ, ਡੈਡੀ ਨੇ ਦੇ ਦਿੱਤੇ, ਬਸ ਠੀਕ ਆ।
ਠੀਕ ਆ, ਕਦੋਂ ਕੁ ਜਾਣਾ ਫਿਰ?
ਚੱਲ ਤੂੰ ਹੋ ਗਈ ਤਿਆਰ?
ਮੈਂ ਤਿਆਰ ਹੀ ਆ, ਮੈਂ ਇੱਧਰ ਚੱਲ ਜਾਣਾ, ਪੇਕੇ ਜਾਣਾ, ਮੈਂ ਕਿੱਥੇ ਜਾਣਾ?
ਚੱਲ ਫਿਰ ਚੱਲੀਏ।
ਦੇ ਕੇ ਪੈਸੇ ਤੇ ਫਿਰ ਆ ਜਾਂਗੇ ਟਾਈਮ ਨਾਲ।
ਚਲੋ ਫਿਰ।
ਆਹੋ, ਠੀਕ ਆ, ਫੋਨ ਕਰ ਦੇਣਾ ਮੰਮੀ ਨੂੰ।
ਮੰਮੀ ਨੂੰ ਮੈਂ ਕਰ ਦਿੰਦੀ ਆ ਫੋਨ। ਤੇ ਇੱਕ ਵਾਰੀ ਮੰਮੀ ਹੁਣਾਂ ਦੱਸ ਦਿਓ ਵੀ ਅਸੀਂ ਚੱਲੇ ਆ।
ਕੋਈ ਨਹੀਂ, ਆ ਜਾ।
ਸ਼ਰਨ ਹੋਣੀ ਆਉਣ ਡਏ ਦੋਵੇਂ ਜਾਣੇ।
ਅੱਛਾ।
ਹਾਂ, ਫੋਨ ਆਇਆ ਸੀ।
ਅੱਛਾ।
ਤੇ ਕਹਿੰਦੀ ਪੈਸੇ ਲੈ ਕੇ ਆਉਣ ਡਏ ਆ।
ਅੱਛਾ, ਉਹਨੂੰ ਪੁੱਛਣਾ ਸੀ ਵੀ ਸੱਸ ਦੀ ਸਲਾਹ ਨਾਲ ਹੀ ਆ ਨਾ?
ਉਹ ਸਲਾਹ ਨਾਲ ਹੀ ਆਉਂਦੀ ਹੋਊਗੀ, ਤੂੰ ਅਗਾਂਹ ਪਿਓ ਦੇ ਪਿਓ ਨੂੰ ਫੜਿਆ ਕਰ।
ਦੱਸ।
ਜਦੋਂ ਉਦਣ ਜੋ ਉਹਨੂੰ ਕਹਿਤਾ ਇੱਕ ਵਾਰੀ ਤੇ ਉਹ ਸ਼ਦੈਣ ਵਾ।
ਮੈਂ ਕਿਹਾ ਇਹ ਨਾ ਹੋਏ ਕਿਤੇ ਘਰ ਨਾਰਾਜ਼ ਨਰੂਜ਼ ਹੋ ਕੇ ਨਾ ਕਿਤੇ ਆ ਗਏ ਹੋਣ।
ਨਾਰਾਜ਼ ਹੋ ਕੇ ਐਵੇਂ ਆਉਣ ਡਈ। ਤੂੰ ਇਹ ਦੱਸ ਵੀ ਰੋਟੀ ਪਾਣੀ ਤਿਆਰ ਆ?
ਰੋਟੀ ਪਾਣੀ ਬਸ ਸਬਜ਼ੀ ਸੁਬਜ਼ੀ ਕੱਟੀ ਹੈ ਤੇ ਝੱਟ ਮੈਂ ਬਣਾ ਲੈਣੀ ਹੈ, ਤੇ ਬਾਕੀ ਝਾੜੂ ਪੋਚੇ ਦੀ ਗੱਲ ਉਹ ਮੈਂ ਸਾਰਾ ਕਰ ਲਿਆ।
ਆ ਤੇ ਫੁਲਕੇ ਗਰਮ ਗਰਮ ਹੀ ਲਾਈਂ ਜਦੋਂ।
ਆਟਾ ਗੁੰਨ ਲੈਨੀ, ਜਦੋਂ ਆਉਣਗੇ ਜਦੋਂ ਚਾਹ ਪਾਣੀ ਪਿਆਲ ਕੇ
ਪਾਣੀ ਪੂਣੀ ਬਣਾ ਕੇ ਰੱਖ ਛੱਡ ਉਹਨਾਂ ਲਈ ਠੰਡਾ ਹੈ।
ਨਿੰਬੂ ਵਾਲਾ ਹੀ ਬਣਾ ਲੈਨੀ ਆ ਨਾ।
ਵਧੀਆ ਵਾ। ਤੇ ਨਾਲੇ ਮੈਂ ਇੱਕ ਗੱਲ ਸੋਚਣ ਡਿਆ ਹੋਰ। ਮੈਂ ਕਹਿੰਦਾ ਵੀ ਤੂੰ ਵੀ ਬਿਮਾਰ ਸ਼ਮਾਰ ਰਹਿੰਦੀ ਆ, ਦਵਾਈ ਦੇ ਸਿਰ ਤੇ ਹੀ ਆ।
ਹਾਂਜੀ।
ਤੇ ਮੈਂ ਵੀ ਹੁਣ ਆਹਨਾ ਵੀ ਚੱਲ ਹੁਣ ਸਾਡੀ ਉਮਰ ਵੀ ਦੋਵਾਂ ਦੀ ਵਾਹਵਾ ਹੋ ਗਈ ਆ, ਕੋਈ ਪਤਾ ਨਹੀਂ ਹੁੰਦਾ। ਤੇ ਅਸੀਂ ਏਦਾਂ ਕਰੀਏ ਵੀ ਇੱਕ ਵਸੀਅਤ ਲਿਖ ਛੱਡੀਏ ਕੁੜੀ ਦੇ ਨਾਂ ਤੇ।
ਅੱਛਾ, ਕੁੜੀ ਦੇ ਕਿ ਜਵਾਈ ਦੇ?
ਨਹੀਂ, ਕੁੜੀ ਦੇ ਨਾਂ ਤੇ ਲਿਖਾਂਗੇ ਕਿ ਜੇ ਸਾਨੂੰ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਆ ਤੇ ਸਾਡੀ ਜਿਹੜੀ ਕੁੜੀ ਆ ਉਹ ਹੱਕਦਾਰ ਆ ਜ਼ਮੀਨ ਦੀ, ਤੇ ਜਿੰਨਾ ਚਿਰ ਅਸੀਂ ਦੋਵੇਂ ਜੀਂਦੇ ਆ ਓਨਾ ਚਿਰ ਸਾਡੀ, ਤੇ ਜਦੋਂ ਅਸੀਂ ਰੱਬ ਨੂੰ ਪਿਆਰੇ ਹੋ ਜਾਈਏ।
ਆਹੋ, ਵੀ ਸਾਰੀ ਉਮਰ ਬੈਠੇ ਤੇ ਰਹਿਣਾ ਹੀ ਨਹੀਂ।
ਉਦੋਂ ਫਿਰ ਕੁੜੀ ਹੱਕਦਾਰ ਆ।
ਘੜੀ ਦਾ ਨਹੀਂ ਪਤਾ ਅੱਜ ਕੱਲ੍ਹ ਤੇ।
ਠੀਕ ਹੈ ਨਾ, ਇਹ ਨਾ ਹੋਏ ਵੀ ਸਾਡੇ ਤੋਂ ਮਗਰੋਂ ਮੁੜ ਕੇ ਕੁੜੀ ਵਿਚਾਰੀ ਧੱਕੇ ਖਾਂਦੀ ਫਿਰੇ। ਨਾਲੇ ਆਹ ਜਿਹੜਾ ਸ਼ਰੀਕਾਬਾਜ਼ੀ ਹੁੰਦੀ ਹੈ ਨਾ ਲਾਗੇ, ਇਹ ਪੈਰ ਨਹੀਂ ਲੱਗਣ ਦਿੰਦੇ ਹੁੰਦੇ।
ਨਾ ਨਾ।
ਠੀਕ ਹੈ ਕਿ ਨਹੀਂ?
ਮਾਂ ਪਿਓ ਦੇ ਹੁੰਦਿਆਂ ਨਹੀਂ ਕੋਈ ਮਿਲਦਾ, ਬਾਅਦ ਚ ਕਿੰਨੇ ਮਿਲਣਾ?
ਇਸੇ ਕਰਕੇ ਮੈਂ ਕਿਸੇ ਨੂੰ ਪੈਲੀ ਠੇਕੇ ਤੇ ਨਹੀਂ ਦਿੰਦਾ ਵੀ ਇਹ ਨਾ ਮੁੜ ਕੇ ਮੇਰੇ ਕੁੜੀ ਨੂੰ ਕੋਈ ਪੈਲੀ ਲਾਗੇ ਨਾ ਆਉਂਦਾ ਹੋਵੇ।
ਨਹੀਂ ਨਹੀਂ ਭਾਈ, ਮਾਸਾ ਘੱਟ ਵੀ ਫਸਲ ਹੋ ਜਾਂਦੀ ਆ, ਸਾਨੂੰ ਓਨੇ ਨਾਲ ਹੀ ਸਿਦਕ ਵਾ।
ਹੋਰ ਭਾਵੇਂ ਵਿਹਲੀ ਪਈ ਰਹੇ, ਫੇਰਾ ਫੂਰਾ ਹੀ ਮਾਰੀ ਜਾਓ, ਸਿੱਧੀ ਗੱਲ ਆ, ਮਗਰਲੀ ਉਮਰੇ ਜਾ ਕੇ।
ਤੇ ਹੋਰ।
ਕਿਸੇ ਨੂੰ ਨਾ ਹਿੱਸੇ ਤੇ ਦੇਣੀ ਤੇ ਨਾ ਠੇਕੇ ਤੇ।
ਨਾ ਨਾ।
ਮੁੜ ਕੇ ਅਗਲੇ ਕਬਜ਼ਾ ਨਹੀਂ ਛੱਡਦੇ।
ਮੁੜ ਕੇ ਉਹਨਾਂ ਨੂੰ ਛੱਡਣੀ ਔਖੀ ਹੋ ਜਾਂਦੀ।
ਨਾਲੇ ਲੋਕੀ ਪੁੱਠੇ ਸਿੱਧੇ ਕਾਗਜ਼ ਬਣਾ ਕੇ ਤੇ ਐਵੇਂ ਮੁੜ ਕੇ ਕੋਰਟਾਂ 'ਚ ਪੇਸ਼ ਕਰ ਦਿੰਦੇ ਆ ਜਾ ਕੇ।
ਗੱਲ ਸਹੀ ਕੀਤੀ ਹੈ।
ਹਨਾ?
ਨਹੀਂ, ਵਧੀਆ।
ਤੇ ਹੁਣ ਕੁੜੀ ਆਉਂਦੀ, ਮੈਂ ਉਹਦੇ ਨਾਲ ਵੀ ਸਲਾਹ ਕਰਨੀ ਆ ਤੇ ਆਪਾਂ ਜਾ ਕੇ ਕਿਸੇ ਵੇਲੇ ਤੇ ਲਿਖ ਲਿਖਾ ਕਰਕੇ ਤੇ ਕਾਗਜ਼ ਲਿਆ ਕੇ ਤੇ ਕੁੜੀ ਨੂੰ ਫੜਾ ਦਿੰਦੇ ਆ।
ਚੱਲ ਫਿਰ ਮੈਂ ਆਪਦਾ ਸਬਜ਼ੀ ਧਰ ਲਵਾਂ ਤੇ ਨਾਲ ਹੀ ਮੈਂ ਆਟਾ ਗੁੰਨ ਲੈਨੀ ਆ, ਜਦੋਂ ਆਏਗੀ ਚਾਹ ਪਾਣੀ ਪਿਆਲਾਂਗੇ।
ਕਰ ਲਾ ਜੋ ਜੋ ਕਰਨਾ ਸਲਾਹਾਂ ਨਾ ਪੂਰੀਆਂ ਕਰੀ ਜਾ, ਜੋ ਕਰਨਾ ਈ ਉਹ ਕਰ ਲਾ।
ਮੁੜ ਕੇ ਨਾਲ ਹੀ ਰੋਟੀ ਦਾ ਹੋ ਜਾਊ।
ਤੇ ਚੱਲ ਠੀਕ ਆ, ਵਧੀਆ, ਉਹ ਆਉਣਗੇ ਤੇ ਸਾਡਾ ਕੰਮ ਸਰ ਜੂਗਾ।
ਚੱਲ ਸਾਡਾ ਇਹ ਆ ਵੀ ਜੇ ਕਿਤੇ ਉਹ ਵੀ ਨਾ ਕਰਦੇ ਸੀ, ਹੋਣਾ ਤਾਂ ਤੰਗ ਹੀ ਸੀ ਨਾ।
ਫਿਰ ਹਾਰ ਜਿਹੜੇ ਤੂੰ ਕੰਨਾਂ ਨੂੰ ਪਾਏ ਆ, ਗਹਿਣੇ ਪਾਉਣੇ ਪੈਣੇ ਸੀ, ਹੋਰ ਕੀ ਕਰਨਾ ਸੀ?
ਆਹ ਤਾਂ ਦਈਦਾ ਗਹਿਣੇ ਪਾ ਤੇ ਚੀਜ਼ ਦਈਦੀ, ਜਦੋਂ ਛਡਾਈਏ ਪਤਾ ਤੇ ਫੇਰ ਲੱਗਦਾ।
ਵਿਆਜ ਬੜਾ ਲਾਉਂਦੇ ਈ ਉਹ ਸੁਨਿਆਰੇ, ਐ ਰਗੜ ਕੇ ਰੱਖ ਦਿੰਦੇ।
ਚੱਲ ਫਿਰ ਕਰਾਂ ਕੰਮ ਕੋਈ।
ਕਰ ਲਾ, ਕਰ ਲਾ।
ਆਏ।
ਚਲ ਆ ਜਾਓ।
ਲੈ, ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ ਪੁੱਤ।
ਹੋਰ ਠੀਕ ਠਾਕ ਜੇ?
ਹਾਂ ਵਧੀਆ, ਹੋਰ ਸੁਣਾਓ ਪਰਿਵਾਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਚੱਲ ਪੁੱਤ ਤੁਸੀਂ ਬੈਠੋ, ਮੈਂ ਪਾਣੀ ਬਣਾਇਆ, ਲੈ ਕੇ ਆਉਂਦੀ।
ਆ ਜਾਓ ਆ ਜਾਓ।
ਡੈਡੀ ਜੀ।
ਉਹ ਬੱਲੇ ਬੱਲੇ, ਆ ਗਏ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਪੁੱਤ ਠੀਕ ਠਾਕ?
ਹਾਂਜੀ ਠੀਕ ਠਾਕ ਆ, ਤੁਸੀਂ ਸੁਣਾਓ?
ਨਾ ਕਿਹੜਾ, ਇੱਧਰ ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਾ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੇ?
ਵਧੀਆ ਵਧੀਆ, ਬਹਿ ਜਾ, ਕੁਰਸੀ ਤੇ ਲਾ। ਹੋਰ ਪਿੰਡ ਠੀਕ ਸਭ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਭਾਜੀ ਹੋਣੀ, ਭੈਣ ਜੀ ਹੋਣੀ?
ਹਾਂਜੀ ਵਧੀਆ ਸਭ।
ਤੁਹਾਡੇ ਵਾਸਤੇ ਨਹੀਂ?
ਕੁੜੀ ਨੂੰ ਨਹੀਂ ਲਿਆਂਦਾ ਨਾਲ?
ਉਹ ਫਿਰ ਸਕੂਲ ਗਈ ਸੀਗੀ ਤੇ ਮਗਰੋਂ ਮਗਰੋਂ ਆਏ ਹਾਂ।
ਹੋਰ ਡੈਡੀ ਜੀ ਕਿੱਦਾਂ, ਪੈਲੀਆਂ ਵਾਲੀਆਂ ਕਿ ਨਹੀਂ?
ਏਦਾਂ ਹੀ ਬਸ ਮਾੜੀਆਂ ਮੋਟੀਆਂ ਵਾਹੁਣ ਵਾਲੀਆਂ ਕੁਛ ਵਾਹੀਆਂ ਵਾ।
ਠੀਕ ਆ।
ਹਾਂ।
ਆਹੋ, ਹੁਣ ਫਿਰ ਝੋਨੇ ਦਾ ਜ਼ੋਰ ਹੋ ਜਾਣਾ ਵਾ।
ਬਸ ਹੋਰ 10 12 ਦਿਨ, 15 ਦਿਨ ਡੈਬਣਾ ਲੱਗਣਾ ਹੈ ਕਿ ਨਹੀਂ?
ਉਹ ਵੀ ਤੁਹਾਡਾ ਮਿਲਿਆ ਸੀ ਸੁਨੇਹਾ, ਸਰ ਨੇ ਦਿੱਤਾ ਸੀਗਾ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਪਹਿਲੇ ਹੋ ਆਈਏ, ਫਿਰ ਟਾਈਮ ਨਹੀਂ ਲੱਗਣਾ।
ਆਹੋ, ਕੰਮ ਕਾਰ ਵੀ ਘਰਾਂ 'ਚ ਏਦਾਂ ਰਹਿੰਦੇ ਆ। ਉਹ ਸਾਨੂੰ ਵੀ ਨਾ ਐਤਕੀ ਥੋੜਾ ਜਿਹਾ ਉਹ ਲੋੜ ਪੈ ਗਈ, ਪੈਸੇ ਕੁਛ ਪਹਿਲਾਂ ਦੇਣ ਵਾਲੇ ਸੀ ਆੜ੍ਹਤੀ ਤੇ, ਕਣਕ ਤੇ ਚੰਗੀ ਹੋਈ, ਫਿਰ ਉਹ ਕੱਟੇ ਕੁੱਟੇ ਗਏ ਉੱਥੇ।
ਚਲੋ ਕੋਈ ਨਹੀਂ।
ਤੇ ਫਿਰ ਇਹ ਕਹੇ ਵੀ ਜਾਂ ਕੋਈ ਗਹਿਣੇ ਗੁਣੇ ਪਾ ਲਈਏ ਚੀਜ਼। ਤੇ ਮੈਂ ਕਿਹਾ ਚੱਲ ਆਪਾਂ ਉਹਨਾਂ ਨਾਲ ਗੱਲ ਕਰਕੇ ਵੇਖ ਲੈਂਦੇ ਆ।
ਆਹੋ, ਨਹੀਂ ਚੱਲ ਗਹਿਣੇ ਕਿਉਂ ਪਾਉਣੀ ਆ।
ਤੇ ਕੋਈ ਨਹੀਂ, 2 ਕੁ ਮਹੀਨਿਆਂ ਤੱਕ ਅਸੀਂ ਮੋੜ ਦਾਂਗੇ ਹੁੰਦਾ ਤੁਹਾਨੂੰ।
ਕੋਈ ਗੱਲ ਨਹੀਂ। ਉਹ ਕੋਈ ਗੱਲ ਨਹੀਂ, ਚਲੋ ਲੋੜ ਵਾ ਤੁਹਾਨੂੰ ਵੀ ਆਪਣਾ ਟਾਈਮ ਸਾਰੋ। ਹਾਂ, ਪੈਸੇ ਤੇ ਆਉਂਦੇ ਜਾਂਦੇ ਰਹਿੰਦੇ ਆ।
ਤੂੰ ਬਣਾ ਲਾ ਫਿਰ ਕੋਈ ਚਾਹ ਪਾਣੀ।
ਹਾਂ ਮੈਂ
ਤੇ ਮੁੜ ਕੇ ਨਾਲ ਹੀ ਰੋਟੀ ਦਾ ਕਰ ਹੈਂ।
ਠੀਕ।
ਕੋਈ ਗੱਲ ਨਹੀਂ, ਲੈ ਲੈਂਦੇ ਆ, ਤੂੰ ਇੰਨੀ ਕਾਹਲੀ ਕਿਉਂ ਕਰਨ ਡਿਆ?
ਨਹੀਂ ਕੋਈ ਨਹੀਂ, ਕੋਈ ਨਹੀਂ। ਆ ਲਓ। ਡੈਡੀ ਗਿਣ ਲੈਣੇ ਸੀ।
ਉਹ ਨਹੀਂ ਨਹੀਂ, ਤੁਸੀਂ ਗਿਣ ਕੇ ਹੀ ਲਿਆਂਦੇ ਆ। ਨਾਲੇ ਤੁਹਾਡੀ ਬੜੀ ਮਿਹਰਬਾਨੀ ਆ, ਤੇਰੇ ਮੰਮੀ ਡੈਡੀ ਦਾ ਵੀ ਬੜਾ ਧੰਨਵਾਦ ਆ ਵੀ ਚੱਲ ਉਹਨਾਂ ਨੇ ਵਿਚਾਰਿਆਂ ਨੇ ਪੈਸੇ ਘੱਲੇ ਆ ਉੱਥੋਂ।
ਉਹ ਨਹੀਂ ਚਲੋ ਡੈਡੀ ਮਿਹਰਬਾਨੀ ਕਾਹਦੀ ਆ, ਹੁਣ ਲੋੜ ਪਊਗੀ ਤੇ ਬੰਦਾ ਮੰਗਦਾ ਵੀ ਤੇ ਆਪਣੇ ਕੋਲ ਹੀ ਆ।
ਓਏ ਆਹੋ, ਇਹ ਤਾਂ ਹੈ ਹੀ ਆ, ਫਿਰ ਭੈਣ ਭਰਾਵਾਂ ਨੂੰ, ਭੈਣ ਭਰਾ ਨੂੰ ਕਹਿਣਾ ਹੁੰਦਾ।
ਉਹੀ ਨਾ, ਬਗਾਨੇ ਕੋਲ ਥੋੜੀ ਮੰਗੇ ਜਾਂਦੇ ਆ।
ਤੇ ਕੋਈ ਗੱਲ ਨਹੀਂ, ਬਸ ਆ ਕਿਸੇ ਨਾ ਕਿਸੇ ਪਾਸਿਓਂ ਆ ਜਾਂਦੇ ਆ ਤੇ ਫਿਰ ਕਰ ਲਾਂਗੇ ਕੋਸ਼ਿਸ਼।
ਉਹ ਕੋਈ ਨਹੀਂ, ਕੋਈ ਨਹੀਂ, ਤੁਸੀਂ
ਆਹ ਝੋਨਾ ਝਾਨਾ ਲਾਉਣਾ ਸੀ ਥੋੜੀ ਤੰਗੀ।
ਕੋਈ ਗੱਲ ਨਹੀਂ, ਤੁਸੀਂ ਝੋਨਾ ਲਾਓ, ਪੈਸੇ ਆਪੇ ਆ ਜਾਣਗੇ, ਕੋਈ ਨਹੀਂ।
ਹੋਰ ਸੁਣਾਓ ਡੈਡੀ ਜੀ, ਹੋਰ ਸਿਹਤਾਂ ਠੀਕ ਠਾਕ ਨੇ? ਤੇ ਕਿੱਦਾਂ ਮੰਮੀ ਦੀ ਦਵਾਈ ਦੂਈ ਹੈਗੀ, ਚੱਲਣ ਡਈ ਅਜੇ?
ਆਹ ਪੁੱਤ ਮੈਂ ਤਾਂ ਠੀਕ ਵਾਂ, ਤੇ ਮੰਮੀ ਤੁਹਾਡੀ ਦਾ ਤੁਹਾਨੂੰ ਪਤਾ ਹੀ ਆ ਵੀ ਉਹ ਦਵਾਈ ਖਾਂਦੀ ਰਹੇ ਤੇ ਫਿਰ ਠੀਕ ਰਹਿੰਦੀ ਆ, ਜੇ ਦੋ ਦਿਨ ਨਾ ਖਾਵੇ, ਮੁੱਕ ਜੇ ਤੇ ਫਿਰ ਉਹ ਤੰਗੀ ਹੋ ਜਾਂਦੀ ਹੈ। ਤੇ ਨਾਲੇ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਕਿਹੜੀ ਸਲਾਹ ਕਰਨੀ ਸੀ? ਕਿਹੜੀ ਸਲਾਹ ਕਰਨੀ ਹੈ, ਦੱਸੋ।
ਮੈਂ ਕਹਿੰਦਾ ਵੀ ਅਸੀਂ ਹੁਣ ਦੋਵੇਂ 50 ਤੋਂ ਟੱਪ ਗਏ ਆ, ਤੇ ਗਾਂਹ ਗਾਂਹ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਸਰੀਰ ਵੀ ਕੰਮ ਕਰਦਾ ਹਨਾ, ਤੇ ਬੰਦੇ ਦਾ ਇੱਥੇ ਪਤਾ ਨਹੀਂ ਗਾ ਹੁੰਦਾ।
ਤੇ ਤੁਸੀਂ ਮੇਰੇ ਨਾਲ ਚੱਲੋ ਕਿਸੇ ਵੇਲੇ ਤੇ ਮੈਂ ਉਹ ਕੁੜੀਏ ਵਸੀਅਤ ਤੈਨੂੰ ਕਰਦਾ ਪੈਲੀ ਦੀ ਜਾਂ ਘਰ ਬਾਰ ਦੀ ਜੋ ਕੁਝ ਵੀ ਹੈਗਾ ਵਾ, ਤੇ ਉਹਦੇ 'ਚ ਲਿਖ ਲਾਂਗੇ ਵੀ ਜਿੰਨਾ ਚਿਰ ਅਸੀਂ ਜੀਂਦੇ ਆ ਦੋਵੇਂ ਜਾਣੇ ਓਨਾ ਚਿਰ ਇਹ ਸਾਡਾ ਵਾ, ਤੇ ਸਾਡੇ ਫਿਰ ਜਾਣ ਤੋਂ ਬਾਅਦ 'ਚ ਸਾਰਾ ਕੁਝ ਕੁੜੀ ਦਾ ਹੀ।
ਡੈਡੀ ਜੀ, ਆਹ ਕਿਹੜੀ ਗੱਲ ਕੀਤੀ ਜੇ? ਤੁਸੀਂ ਜੀਂਦੇ ਜਾਗਦੇ ਰਹੋ, ਠੀਕ ਠਾਕ ਰਹੋ ਤੁਸੀਂ। ਨਾਲੇ ਮੈਨੂੰ ਨਹੀਂ ਪੈਲੀ ਪੂਲੀ ਚਾਹੀਦੀ ਹੈਗੀ। ਇਹ ਕਿੱਦਾਂ ਦੀ ਗੱਲ ਕੀਤੀ ਹੈ ਤੁਸੀਂ? ਮੈਂ ਨਹੀਂ ਲੈਣੀ ਪੈਲੀ ਪੂਲੀ, ਤੁਸੀਂ ਆਪਣੇ ਕੋਲ ਰੱਖੋ।
ਉਹ ਪੁੱਤ ਮੇਰੀ ਗੱਲ ਸੁਣ, ਇਹ ਤੇ ਇੱਕ ਦਿਨ ਹੋਣਾ ਹੀ ਆ। ਜੇ ਮੁੰਡੇ ਵੀ ਹੁੰਦੇ ਉਹਨਾਂ ਨੂੰ ਵੀ ਤਾਂ ਪੈਲੀ ਦੇਣੀ ਸੀ। ਬੰਦੇ ਦਾ ਤੇ ਇੱਕ ਟਾਈਮ ਉਹਨੇ ਉੱਪਰ ਵਾਲੇ ਨੇ ਮੁਕੱਰਰ ਕੀਤਾ ਹੀ ਆ ਨਾ ਜਾਣ ਦਾ, ਤੇ ਲਿਖ ਲਿਖਾ ਹੋਇਆ ਤੇ ਚੰਗਾ ਹੁੰਦਾ ਵਾ, ਮੁੜ ਕੇ ਬੜੀਆਂ ਤੰਗੀਆਂ ਆਉਂਦੀਆਂ ਵਾ। ਠੀਕ ਆ ਕਿ ਨਹੀਂ? ਨਾਲੇ ਉਹਦੇ 'ਚ ਕੀ ਆ, ਪੈਲੀ ਤਾਂ ਸਾਡੇ ਨਾਂ ਤੇ ਹੀ ਰਹਿਣੀ ਆ। ਜਦੋਂ ਸਾਨੂੰ ਕੁਝ ਹੋਊਗਾ ਆਪੇ ਤੇਰੇ ਨਾਂ ਤੇ ਚੜ੍ਹ ਜੂਗੀ ਫਿਰ।
ਛੱਡੋ ਗਾਂਹ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਅਸੀਂ ਤੇ ਵੈਸੇ ਆਏ ਆ ਤੁਹਾਨੂੰ ਪੈਸੇ ਫੜਾਉਣ ਤੇ ਤੁਸੀਂ ਅੱਗੇ ਹੋਰ ਹੀ ਗੱਲਾਂ ਕਰਨ ਡੈ ਪਏ ਹੋ। ਹੁਣ ਤੁਹਾਡੇ ਬੂਹੇ ਖੁੱਲੇ, ਅਸੀਂ ਵੀ ਆ ਜਾਈਦਾ ਵਾ ਤੇ ਜਦੋਂ ਵੇਖਾਂਗੇ ਗਾੜੀ, ਜਦੋਂ ਆਊਗਾ ਟਾਈਮ ਫਿਰ ਵੇਖਾਂਗੇ। ਐਵੇਂ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਕੋਈ ਨਹੀਂ, ਇੰਨੀ ਕੋਈ ਕਾਹਲੀ ਤੇ ਨਹੀਂ ਅਜੇ, ਕਰ ਲਾਂਗੇ, ਕੋਈ ਗੱਲ ਨਹੀਂ। ਆ ਝੋਨੇ ਝਾਨੇ ਲਾਉਂਦੇ ਆ ਤੇ ਗਾਂਹ ਥੋੜਾ ਮੌਸਮ ਬਦਲਦਾ ਨਾ, ਠੰਡੇ ਆਉਣਗੇ ਦਿਨ ਤੇ ਫਿਰ ਜਾ ਕੇ ਕਿਸੇ ਵੇਲੇ ਕਰਾਂਗੇ। ਅਜੇ ਤੇ ਗਰਮੀ ਬੜੀ ਹੈ, ਕਿਤੇ ਜਾਣਾ ਆਉਣਾ ਬੜਾ ਔਖਾ ਵਾ।
ਹਾਂਜੀ ਹਾਂਜੀ।
ਚਲ ਠੀਕ ਆ ਡੈਡੀ, ਫਿਰ ਮੈਂ ਵੇਖਾਂ ਭਲਾ ਮੰਮੀ ਕੀ ਕਰਨ ਡਏ ਆ। ਮੈਂ ਉੱਥੇ ਲਾ ਕੇ ਕੰਮ ਕੁਮ ਕਰਾਵਾਂ ਕੋਈ।
ਇੰਦਰ, ਕੀ ਗੱਲ ਹੋਈ ਆ?
ਕੁਝ ਨਹੀਂ।
ਠੀਕ ਤੇ ਹੈਗੇ ਆ?
ਠੀਕ ਆ, ਮੈਨੂੰ ਕੀ ਹੋਣਾ ਸੀ? ਉਦਾਂ ਹੀ ਅੱਖ ਜੀ।
ਮੈਂ ਕਿਹਾ ਲੰਮੇ ਪਏ ਹੋਣਾ।
ਕਿਉਂ, ਪੈ ਨਹੀਂ ਸਕਦਾ?
ਉਹ ਤੇ ਪੈ ਸਕਦੇ, ਤੇ ਦੀਦੀ ਹੁਣੀ ਕਿੱਥੇ ਗਏ ਨੇ?
ਸਣੀ ਹੁਣੀ?
ਹਾਂਜੀ।
ਉਹ ਗਏ ਨੀ ਭਾਬੀ ਦੇ ਪਿੰਡ।
ਕਿਉਂ, ਕੀ ਗੱਲ ਹੋ ਗਈ?
ਗੱਲ ਤੇ ਨਹੀਂ ਕੋਈ ਵੀ ਹੋਈ। ਉਹ ਕਿਤੇ ਨਾ ਮਾਸੜ ਉਹਨਾਂ ਨੂੰ ਲੋੜ ਸੀ ਪੈਸਿਆਂ ਦੀ।
ਅੱਛਾ।
ਤੇ ਸਣੀ ਕਰਦਾ ਸੀ ਮੇਰੇ ਨਾਲ ਗੱਲ, 20,000 ਰੁਪਈਆ ਆਂਦਾ ਸੀ ਖੜਨਾ ਵਾ, ਤੇ ਮੈਂ ਕਿਹਾ ਤੂੰ ਡੈਡੀ ਨਾਲ ਗੱਲ ਕਰੀਂ, ਤੇ ਮੇਰੇ ਹਿਸਾਬ ਨਾਲ ਉਹੀ ਦੇਣ ਗਏ ਹੋਣੇ ਨੇ।
ਆਹੋ ਚੱਲ ਕੋਈ ਗੱਲ ਨਹੀਂ, ਪੈ ਹੀ ਜਾਂਦੀ ਲੋੜ, ਇਹੋ ਜਿਹੇ ਟਾਈਮ ਤੇ ਭੈਣ ਭਰਾ ਹੀ ਕੰਮ ਆਉਂਦੇ ਨੇ।
ਬਿਲਕੁਲ, ਤੇ ਉਹਨਾਂ ਮੈਨੂੰ ਨਵਦੀਪ ਮਾਨ ਨਾ ਕੀਤਾ ਹੋਏਗਾ ਫੋਨ।
ਤੇ ਯਾਰ ਉਹਨਾਂ ਨੇ ਨਹੀਂ ਸਾਡੀ ਮਦਦ ਕੀਤੀ?
ਬਿਲਕੁਲ, ਤੇ ਮੈਂ ਕਿਹਾ ਵੀ ਚੱਲ।
ਅਗਲਿਆਂ ਨੇ ਪਤਾ ਨਹੀਂ ਉਦੋਂ ਕਿੱਦਾਂ ਕੀਤੀ ਹੋਊਗੀ, ਪਰ ਉਹਨਾਂ ਨੇ ਪਿੱਛਾ ਨਹੀਂ ਵਿਖਾਇਆ ਸਾਨੂੰ।
ਤੇ ਚੱਲ ਆਪਾਂ ਕਿਹੜਾ ਹੁਣ ਨਾ ਕੀਤੀ ਹੈ।
ਆਹੋ ਚੱਲ ਵਧੀਆ ਕੀਤਾ ਜੀ ਸਗੋਂ।
ਆਹੋ, ਤੇ ਚੱਲ ਜੇ ਕਿਸੇ ਦੇ ਇੰਨਾ ਕੁ ਕੀਤੇ ਅਗਲੇ ਦਾ ਕੰਮ ਨਿਕਲ ਜੇ ਤੇ ਹੋਰ ਕੀ ਚਾਹੀਦਾ ਹੈ।
ਆਹੋ, ਨਾਲੇ ਵਾਧੇ ਘਾਟੇ ਤੇ ਯਾਰ ਹੁੰਦੇ ਰਹਿੰਦੇ ਨੇ।
ਕੀ ਪਤਾ ਹੋ ਸਕਦਾ ਅਗਲਿਆਂ ਨੂੰ ਕੀ ਪਤਾ ਕਿੰਨੀ ਕੁ ਲੋੜ ਹੋਵੇ।
ਤੇ ਲੋੜ ਤੇ ਉਹਨਾਂ ਨੇ ਤਾਂ ਹੀ ਫੋਨ ਕੀਤਾ ਵਾ, ਨਹੀਂ ਤੇ ਕੋਈ ਕਿੱਥੇ ਕਰਦਾ ਵਾ। ਆਪਣੇ ਵੱਲ ਤੇ ਸਾਰੇ ਸਾਰਦੇ ਕਿ ਚੱਲ ਸਾਡਾ ਸਾਰ ਹੀ ਜਾਏ, ਸਾਨੂੰ ਕਿਸੇ ਤੋਂ ਨਾ ਹੀ ਮੰਗਣੇ ਪੈਣ, ਐਵੇਂ ਕੱਲ ਨੂੰ ਕਿਤੇ ਕੋਈ ਗੱਲ ਹੀ ਨਾ ਕਰਦੇ।
ਆਹੋ, ਇਹ ਤੇ ਹੈ ਵਾ। ਨਵਦੀਪ, ਇੱਕ ਗੱਲ ਹੋਰ ਵੀ ਹੈਗੀ ਹੈ ਨਾ, ਬੰਦਾ ਆਪਣੇ ਕੋਲੋਂ ਮੰਗਦਾ, ਆਪਣੇ ਦਿੰਦੇ ਵੀ ਹੈ ਨਹੀਂ ਨਾ, ਅਗਲੇ ਨਾਲੋਂ ਨਾਲ ਹੀ ਸੁਣਾ ਦਿੰਦੇ ਆ ਤੇ ਗੱਲਾਂ ਵਾਧੂ ਦੀਆਂ।
ਉਹਨਾਂ ਨੂੰ ਲੱਗਦਾ ਵਾ ਕਿ ਇਹਨਾਂ ਨੂੰ ਲੋੜ ਹੈ ਤੇ ਖੁਣੀ ਇਹਨਾਂ ਦਾ ਤੇ ਸਰਨਾ ਹੀ ਨਹੀਂ ਸਾਡੇ ਤੋਂ ਬਗੈਰ, ਜੇ ਇਹਨਾਂ ਨੂੰ ਪੈਸੇ ਨਾ ਦੇਵਾਂਗੇ ਤੇ ਪਤਾ ਨਹੀਂ ਜੇ ਇਹਨਾਂ ਨੇ ਲੈ ਲਏ ਤੇ ਸਾਨੂੰ ਮੁੜ ਕੇ ਦੇਣੇ ਨਹੀਂ ਹੈ ਖੁਣੀ।
ਵਿੱਚੋਂ ਗੱਲ ਇਹੋ ਹੀ ਹੁੰਦੀ ਹੈ।
ਗੱਲ ਪਤਾ ਉਹ ਹੁੰਦੀ ਜਦੋਂ ਕਹਿੰਦੇ ਨਾ ਬੰਦੇ ਤੇ ਮਾੜਾ ਟਾਈਮ ਹੋਏ, ਆਪਣੇ ਵੀ ਸਾਥ ਛੱਡ ਜਾਂਦੇ ਨੇ, ਤੇ ਜਦੋਂ ਚੰਗਾ ਆਉਂਦਾ ਤਾਂ ਵੀ ਛੱਡ ਜਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਲੋਕਾਂ ਦਾ ਨਹੀਂ ਕੋਈ ਭੇਦ ਪਾ ਸਕਦਾ।
ਪਿੰਦਰ, ਮੈਂ ਲੋਕਾਂ ਦੀ ਗੱਲ ਨਹੀਂ ਕਰਨੀ, ਮੈਂ ਆਪਣਿਆਂ ਦੀ ਗੱਲ ਕਰਨੀ ਆ।
ਉਹ ਇਹ ਵੀ ਲੋਕਾਂ 'ਚ ਹੀ ਆ ਜਾਂਦੇ ਨੇ।
ਆਪਣੇ ਸਭ ਤੋਂ ਪਹਿਲਾਂ ਕਰਦੇ ਨੇ ਇਹੋ ਜਿਹਾ ਕੰਮ।
ਉਹ ਚੱਲ ਛੱਡ ਪਰਾਂ, ਆਪਾਂ ਕੀ ਲੈਣਾ ਕਿਸੇ ਕੋਲੋਂ।
ਆਹੋ ਲੈਣਾ ਤੇ ਚਲੋ ਨਹੀਂ ਆ, ਪਰ ਫਿਰ ਵੀ ਹੁੰਦਾ ਤੇ ਸਹੀ ਆ ਨਾ ਵੀ ਕਿਸੇ ਨੂੰ ਵੇਖ ਕੇ ਤੇ ਸੜਨਾ ਨਹੀਂ ਚਾਹੀਦਾ।
ਆਹੋ, ਸਗੋਂ ਖੁਸ਼ ਹੋਣਾ ਚਾਹੀਦਾ।
ਤੇ ਹੋਰ।
ਚੱਲ ਕੋਈ ਗੱਲ ਨਹੀਂ।
ਚਲ ਪੈ ਜਾਓ ਲੰਮੇ, ਮੈਂ ਐਵੇਂ ਤੁਹਾਨੂੰ ਉਠਾਤਾ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਹੈ, ਇਹ ਕਿਹੜੀ ਗੱਲੋਂ ਲੰਮੇ ਪੈ ਗਏ ਨੇ, ਮੈਂ ਤਾਂ ਡਰ ਹੀ ਗਈ ਹਾਂ।
ਉਹ ਪੱਠੇ ਪੁੱਠੇ ਪਾ ਕੇ ਵਿਹਲਾ ਹੋਇਆ, ਮੈਂ ਕਿਹਾ ਚੱਲ ਘੜੀ ਰੈਸਟ ਕਰ ਲੈਨੇ ਆ, ਕੀ ਕਰਨਾ ਵਿਹਲਿਆਂ
ਚਲੋ ਕਰ ਲਓ, ਕਰ ਲਓ ਰੈਸਟ।
ਓ ਵਾਹਿਗੁਰੂ।
ਕਿੰਨੀ ਗਰਮੀ ਆ, ਸਿਖਰ ਦੁਪਹਿਰ ਲੱਗੀ ਆ। ਹਾਏ ਹਾਏ, ਆ ਵੇਖ ਗੇਟ ਚਪਾਟ ਖੋਲਿਆ ਵਾ ਸਾਰਾ, ਕੋਈ ਨਹੀਂ ਪਤਾ ਬਾਹਰ ਜਿਹੜਾ ਮਰਜ਼ੀ ਆਣ ਕੇ ਅੰਦਰੋਂ ਜੋ ਮਰਜ਼ੀ ਚੁੱਕ ਕੇ ਤੇ ਲੈ ਜੇ। ਹੱਦ ਹੋਈ ਇਹਨਾਂ ਵਾਲੀ, ਘਰ ਦਾ ਤੇ ਖਿਆਲ ਰੱਖਣ ਦਾ ਪਤਾ ਹੀ ਨਹੀਂ ਨਾ। ਬਸ ਇੰਨਾ ਪਤਾ ਵਾ ਚੌਣੇ ਨੂੰ ਵੀ ਸੂਟ ਕਿੱਦਾਂ ਖਰੀਦਣੇ ਆ ਤੇ ਲੰਗਰ ਪਾਣੀ ਕਿੱਦਾਂ ਖਾਣਾ ਵਾ। ਇਹਨੂੰ ਤੇ ਮੈਂ ਦੱਸਣੀ ਆ ਨਾ ਪਤਾ। ਨੀ ਸ਼ਰਨ, ਕਿੱਧਰ ਵਾ? ਇੱਧਰ ਤੇ ਕੋਈ ਵੀ ਨਹੀਂਗਾ। ਇੱਧਰ ਵੇਖਾਂ, ਇੱਧਰ ਤਾਂ ਪਿੰਦਰ ਸੁੱਤਾ ਵਾ, ਇਹਨੂੰ ਕੀ ਠਾਲਣਾ ਵਾ। ਇਹਨਾਂ ਮਹਾਰਾਣੀ ਨੂੰ ਦਿੰਨੀ ਮੱਤ ਜਰਾ ਕੁ। ਨੀ ਨਵ, ਇੱਧਰ ਹੋ ਹਾਂ ਜਰਾ ਕੁ, ਸਾਰਾ ਦਿਨ ਪੱਟੀਆਂ ਟਾਲਦੀ ਰਹਿਨੀ ਆ, ਹੋਰ ਵੀ ਕੋਈ ਕੰਮ ਦਾ ਪਤਾ ਵਾ ਤੈਨੂੰ?
ਕੀ ਹੋ ਗਿਆ ਵਾ?
ਇੱਧਰ ਬਾਹਰ ਆ, ਆ ਜਾ।
ਹਾਏ ਹਾਏ, ਹੋਇਆ ਕੀ?
ਆ ਜਾ, ਮੈਂ ਆ ਜਾ, ਦੱਸਨੀ ਆ, ਆ ਜਾ।
ਹੱਦ ਹੋ ਗਈ ਤੁਹਾਡੇ ਵਾਲੀ।
ਬਾਹਰ ਆ ਤਾਂ ਸਹੀ ਇੱਕ ਮਿੰਟ, ਆ ਜਾ।
ਗੱਲ ਕੀ ਹੋਈ?
ਮੈਂ ਕਿਹਾ ਬਾਹਰ ਆ, ਵਿਖਾਲ ਦਿੰਨੀ ਆ।
ਕੀ ਹੈ ਬਾਹਰ?
ਨਾ ਇੱਧਰ ਵੇਖ, ਡੇਲੇ ਨਾਲ ਹੀ ਆ ਤੇਰੇ, ਹੈਂ? ਸੜਕ ਦੇ ਉੱਤੇ ਘਰ ਵਾ ਤੇ ਆਰਾਮ ਨਾਲ ਅੰਦਰ ਵੜੀ ਪੱਟੀਆਂ ਢਾਲੀ ਜਾਨੀ ਆ। ਤੇ ਜੇ ਕੋਈ
ਤੇ ਕੀ ਹੋ ਗਿਆ ਵਾ? ਗੇਟ ਹੀ ਖੁੱਲਾ ਵਾ, ਇੰਨੀ ਔਖੀ ਹੋਣ ਵਾਲੀ ਕਿਹੜੀ ਗੱਲ ਆ?
ਅੱਛਾ, ਤੁਹਾਡੇ ਵਾਸਤੇ ਕੋਈ ਗੱਲ ਹੀ ਨਹੀਂ। ਸਾਰਾ ਸਮਾਨ ਬਾਹਰ ਪਿਆ ਵਾ, ਭੜੋਲੇ ਉਹ ਲੱਗੇ ਸਾਹਮਣੇ, ਜਿਹੜਾ ਮਰਜ਼ੀ ਆਵੇ ਬੋਰੀ ਭਰੇ ਤੇ ਲੈ ਕੇ ਗਾਂਹ ਜਾਵੇ।
ਤੇ ਆਹ ਕਾਹਦੇ ਲਈ, ਆਹ ਕਾਹਦੇ ਲਈ ਲਾਏ ਫੂਕੇ ਜੇ ਫਿਰ ਵੀ ਕਿਸੇ ਨੇ ਚੁੱਕ ਕੇ ਲੈ ਜਾਣੀਆਂ ਨੇ ਚੀਜ਼ਾਂ ਤੇ?
ਤੇ ਇਹਨਾਂ ਤੇ ਕਿਹੜਾ 24 ਘੰਟੇ ਨਜ਼ਰ ਰੱਖੀਦੀ ਆ?
ਤੇ ਕਿਉਂ ਰੱਖੀਦੀ, ਕਿਉਂ ਨਹੀਂ ਉੱਥੇ ਹੀ ਰਹੀਦਾ ਵਾ, ਪਤਾ ਨਹੀਂ ਲੱਗਦਾ ਭਲਾ ਬੋਰੇ ਭਰ ਕੇ ਖੜਨੇ ਐਡੇ ਸੌਖੇ ਆ ਨਾ। ਉਦਾਂ ਨਾ ਤੁਹਾਨੂੰ ਕੋਈ ਲੜਨ ਨੂੰ ਬਹਾਨਾ ਨਹੀਂ ਸੀ ਲੱਭਣ ਡਿਆ।
ਤੂੰ ਤੇ ਨਾ ਜਿੱਦਣ ਨਾ ਦਿਆ ਕਰ ਕਿਸੇ ਨੂੰ, ਇਹ ਤੇ ਤੇਰੀ ਪੁਰਾਣੀ ਆਦਤ ਆ ਵੀ ਗੱਲ ਨਹੀਂ ਕਰਨ ਦੇਣੀ ਕਿਸੇ ਨੂੰ।
ਮੈਨੂੰ ਤਾਂ ਲੱਗਦਾ ਤੁਸੀਂ ਆਪ ਹੀ ਖੋਲ ਗਏ ਹੋਣੇ ਆ ਤੇ ਨਵਦੀਪ ਨਾਲ ਲੜ ਲੈਨੀ ਆ ਜਾ ਕੇ। ਉਦਾਂ ਕਿਹੜੇ ਬਹਾਨੇ ਨਾਲ ਲੜਾਂ?
ਨਹੀਂ, ਮੇਰਾ ਦਿਮਾਗ ਜੋ ਭੋਇਆ ਵਾ, ਤੇਰੇ ਨਾਲ ਲੜਨਾ ਮੈਂ, ਮੇਰਾ ਤੇ ਜੀ ਨਹੀਂ ਕਰਦਾ ਤੈਨੂੰ ਬੁਲਾਉਣ ਨੂੰ।
ਤੇ ਫੇਰ
ਬੁਲਾਉਣਾ ਪੈਂਦਾ ਘਰ ਚ ਰਹਿੰਦਿਆਂ।
ਜਿੰਨਾ ਚਿਰ ਨੂੰ ਮੈਨੂੰ ਸੱਦ ਕੇ ਲਿਆਏ ਹੋ, ਓਨਾ ਚਿਰ ਨੂੰ ਤੁਹਾਡੇ ਤੋਂ ਗੇਟ ਨਹੀਂ ਬੰਦ ਹੋਇਆ।
ਨਹੀਂ ਹੋਇਆ। ਵਿਖਾ ਲੈਣਾ ਸੀ ਤੈਨੂੰ ਮੈਂ।
ਵਿਖਾ ਲੈਣਾ ਸੀ ਮੈਨੂੰ।
ਤੇ ਵੜ ਜਾਂਦੀ ਅੰਦਰ।
ਵਿਖਾਲ ਕੇ ਕੀ ਹੋਣਾ ਸੀ?
ਬੰਦ ਕਰ ਇਹਨੂੰ, ਬੰਦ। ਠੀਕ ਵਾ ਨਾ? ਹੋਰ ਤੁਹਾਨੂੰ ਬੜਾ ਪਤਾ ਵਾ ਵੀ ਕੱਪੜਾ ਲੀੜਾ ਕਿੱਦਾਂ ਖਰੀਦਣਾ ਵਾ ਤੇ ਕਿੱਦਾਂ ਪਾਉਣਾ ਵਾ, ਹੈਂ? ਸ਼ੀਸ਼ੇ ਗਾੜੀ ਹੋ ਹੋ ਕੇ ਸਿਰ ਕਿੱਦਾਂ ਵਾਹੁਣੇ ਆ, ਤੇ ਇਹ ਨਹੀਂ ਪਤਾ ਵੀ ਘਰ ਦਾ ਧਿਆਨ ਵੀ ਰੱਖਣਾ ਵਾ।
ਰੱਖਦੀਆਂ ਵਾ, ਹੋਰ ਬਾਹਰੋਂ ਆਣ ਆਣ ਕੇ ਨਹੀਂ ਧਿਆਨ ਰੱਖਣ ਦੇ ਲੋਕੀ। ਮੈਨੂੰ ਤੇ ਨਾ ਇੱਕ ਇਹ ਨਹੀਂ ਸਮਝ ਲੱਗਦੀ, ਤੁਹਾਨੂੰ ਨਾ ਮੇਰੇ ਸੂਟ ਬੜੇ ਰੜਕਣ ਦੇ ਨੇ ਉਦਾਂ ਦੇ, ਉਹ ਨਹੀਂ ਨੇਪਰੇ ਚੜ੍ਹਦੇ, ਹੈ ਨਹੀਂ ਸੀਪਣੇ ਚੰਗੇ। ਮੈਂ ਤੇ ਐਵੇਂ ਬੁਰੇ ਪਾਪਾ ਨੂੰ ਤੁਹਾਨੂੰ ਵਿਖਾ ਬੈਠੀ।
ਇੱਕ ਤੇ ਸਵਾ ਕੇ ਪਾ ਵੀ ਲਿਆਈ ਓ, ਕਿਹਦੀਆਂ ਅੱਖਾਂ 'ਚ ਘੱਟੇ ਪਾਉਣ ਡਈ ਆ? ਮੈਨੂੰ ਕਿਹੜਾ ਪਤਾ ਨਹੀਂ ਲੱਗਦਾ?
ਘੱਟੇ।
ਸਾਰਾ ਹੀ ਪਤਾ ਵਾ ਮੈਨੂੰ ਵੀ ਕੀ ਕਰਦੀਆਂ ਫਿਰਦੀਆਂ ਤੁਸੀਂ। ਤੇ ਦੂਜੀ ਕਿੱਥੇ ਆ? ਉਹ ਨੀ ਦਿਖਦੀ ਕਿਤੇ।
ਉਹ ਨਹੀਂ ਘਰ ਹੈਗੇ, ਗਏ ਨੇ ਆਪਣੇ ਪੇਕੇ।
ਉਹ ਪੇਕੇ ਕਰਨ ਚਲ ਗਈ ਕੁੜੇ?
ਮੈਨੂੰ ਕੀ ਪਤਾ, ਮੈਨੂੰ ਦੱਸ ਕੇ ਗਏ ਨੇ।
ਤੇ ਨਾ ਮੈਂ ਉਹਨਾਂ ਨੂੰ ਪੁੱਛ ਸਕਦੀ ਆ ਵੀ ਤੁਸੀਂ ਕੀ ਕਰਨ ਚੱਲੇ ਹੋ।
ਹੱਦ ਹੀ ਹੋਈ ਆ।
ਆਪਣੇ ਅਗਲੇ ਅੱਡ ਬਾਹਰ ਨੇ, ਜਿੱਥੇ ਮਰਜ਼ੀ ਆਉਣ ਜਾਣ। ਮੇਰੀ ਤੁਹਾਡੇ ਵਰਗੀ ਆਦਤ ਨਹੀਂ ਹੈਗੀ ਵੀ ਅਗਲਿਆਂ ਨੂੰ ਰੋਕ ਰੋਕ ਪੁੱਛਦੀ ਫਿਰਾਂ ਵੀ ਕਿੱਥੇ ਚੱਲੇ ਹੋ।
ਆਹੋ, ਇਹ ਆਦਤ ਨੀ ਤੇਰੀ ਹੈਗੀ। ਉਦਾਂ 24 ਘੰਟੇ ਉਹਦੇ ਕੰਨ ਭਰਨ ਦੀ ਆਦਤ ਤੇਰੀ ਹੈਗੀ ਆ ਵੀ ਮੰਮੀ ਦਾ ਕੰਮ ਨਾ ਕਰੀਂ ਕੋਈ, ਮੰਮੀ ਦੇ ਲਾਗੇ ਨਾ ਜਾਵੀਂ। 24 ਘੰਟੇ ਉਹਨੂੰ ਪੜਾਉਂਦੀ ਰਹਿੰਦੀ ਆ। ਠੰਡ ਪੈ ਗਈ ਤੇਰੇ ਕਲੇਜੇ ਵਿੱਚ ਹੁਣ ਤੂੰ ਵੀ ਅੱਡ ਕਰਾਤੀ ਆ।
ਆਹੋ ਪੈ ਗਈ ਆ।
ਪੈ ਗਈ ਆ। 24 ਘੰਟੇ ਮਸਾਲਾ ਲੱਭਦੀ ਰਹਿੰਦੀ ਲੜਨ ਦਾ।
ਪਰ ਮੈਂ ਤੁਹਾਡਾ ਹਿਸਾਬ ਲਾ ਲਿਆ ਵਾ, ਤੁਸੀਂ ਨੀ ਕਿਸੇ ਪਾਸੇ ਵੀ ਪੂਰੇ ਆ ਸਕਦੇ। ਨਾ ਜਦੋਂ ਅਸੀਂ ਤੁਹਾਡੇ ਨਾਲ ਹਾਂ ਉਦੋਂ ਤੁਸੀਂ ਕਿਸੇ ਪਾਸੇ ਲੱਗਣ ਦਿੱਤਾ, ਜੇ ਹੁਣ ਅਸੀਂ ਵੱਖ ਹੋਗੇ ਤਾਂ ਨੀ ਤੁਸੀਂ ਕਿਸੇ ਪਾਸੇ ਲੱਗਣ ਦੇਂਦੇ। ਬਸ ਲੜਾਈ ਨੂੰ ਆਵਾਜ਼ਾਂ ਮਾਰਦੇ ਹੋ ਵੀ ਕੋਈ ਨਾ ਕੋਈ ਮੈਨੂੰ ਬਹਾਨਾ ਲੱਭ ਜੇ ਤੇ ਮੈਂ ਲੜ ਲਾਂ। ਜੇ ਕੋਈ ਨਾ ਲੱਭੇ ਤੇ ਆਪ ਬੂਹਾ ਖੋਲ ਕੇ ਤੇ ਅੰਦਰ ਚਲ ਗਏ ਹੋ ਮੈਨੂੰ ਬੁਲਾਉਣ ਵਾਸਤੇ।
ਆਪਣੀ ਜ਼ੁਬਾਨ ਬੰਦ ਕਰ ਤੇ ਗੇਟ ਬੰਦ ਕਰ ਉਧਰ ਹੋ ਕੇ।
ਨਹੀਂ ਕਰਨਾ। ਵੇਖਦੀ ਨਾ ਅੱਜ ਭਲਾ ਕਿੰਨੇ ਕੁ ਚੋਰ ਆਉਂਦੇ ਨੇ ਤੁਹਾਡੇ ਘਰ ਵਿੱਚ।
ਕੁਰਸੀ ਡਾ ਕੇ ਬਹਿ ਜਾ ਫਿਰ ਇੱਥੇ ਵਿਹੜੇ ਦੇ ਵਿੱਚ। ਨਹੀਂ ਕਰਨਾ ਤੇ।
ਮੈਂ ਕਿਉਂ ਕੁਰਸੀ ਡਾ ਕੇ ਬਵਾਂ? ਜਿਨ੍ਹਾਂ ਦੇ ਪੈਸੇ ਖਰਚੇ ਨੇ ਉਹ ਕਾਹਦੇ ਲਈ ਰੱਖੇ ਆ ਅਸੀਂ ਲਵਾ ਕੇ ਇੰਨੇ?
ਆਕੜ ਵੇਖ ਇਹਦੀ ਕਿੰਨੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਰਦੀ ਕੀ ਫਿਰਦੀ ਆ ਇਹ। ਮੈਨੂੰ ਤਾਂ ਟਿੱਚ ਨਹੀਂ ਜਾਣਦੀ, ਟਕੇ ਟਕੇ ਦਾ ਜਵਾਬ ਦਿੰਦੀ ਆ ਗਾੜੀ। ਮੈਨੂੰ ਤਾਂ ਕਰਨਾ ਹੀ ਪੈਣਾ ਬੰਦ ਹੁਣ। ਪਰ ਕੋਈ ਨਾ, ਆ ਲੈਣ ਦੇ ਇਹਨਾਂ ਨੂੰ ਅੱਜ। ਇਹਨਾਂ ਨੂੰ ਮੱਤ ਦਿੰਨੀ ਆ ਨਾ ਵੀ ਆਪਣੇ ਦਰਵਾਜ਼ੇ ਤੇ ਬੰਦ ਕਰਕੇ ਰੱਖਿਆ ਕਰੋ, ਆਰਾਮ ਨਾਲ ਅੰਦਰ ਵੜ ਕੇ ਤੇ ਬਹਿ ਜਾਂਦੀਆਂ ਟਾਈਮ ਦੇ ਨਾਲ ਹੀ ਇਹ। ਚੰਗੀ ਤੇ ਮੈਂ ਨੀ ਗੀ, ਔਂਤਰਾ ਆਵਾਜ਼ ਮਾਰਨ ਗਈ ਇਹਨੂੰ, ਨਾਲੇ ਸਿਰ 'ਚ ਜੁੱਤੀਆਂ ਮਰਾਈਆਂ। ਐਡੀ ਲੰਮੀ ਜ਼ੁਬਾਨ ਆ, ਐਡੀ ਲੰਮੀ, ਲੁੱਤਰ ਲੁੱਤਰ ਕਰਦੀ ਫਿਰਦੀ ਆ।